ਤੁਸੀਂ ਪ੍ਰਸ਼ਾਦ ਦੀ ਤੁਲਨਾ ਸ਼ਰਾਬ ਨਾਲ, ਨਾਨ ਵੈਜ ਨਾਲ ਨਹੀਂ ਕਰ ਸਕਦੇ। ਗਲਤ ਆ ਇਹ ਗੱਲ, ਗਲਤ ਆ।
ਮੈंने ਪਹਿਲਾਂ ਕਿਹਾ, ਮੈंने ਪਹਿਲਾਂ ਕਿਹਾ ਇਹ ਪ੍ਰਸ਼ਾਦ ਬਾਰੇ ਗੱਲ ਨਹੀਂ ਹੈ।
ਨਾ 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 ਨਾ, ਗਲਤ ਗੱਲ ਆ ਇਹ।
ਚਲੋ ਮਾਫ ਕਰੋ, ਮਾਫ ਕਰੋ।
ਆਹ ਕੀ ਐਗਜ਼ਾਮਪਲ ਹੋਈ ਵੀ ਪ੍ਰਸ਼ਾਦ ਨੂੰ ਤੁਸੀਂ ਨਾਨ ਵੈਜ ਨਾਲ? ਤੁਸੀਂ ਆਪਦਾ ਧਰਮ 'ਚ ਤੁਸੀਂ ਬਾਈਬਲ ਦੇ ਅਕੋਰਡਿੰਗ ਜੋ ਮਰਜ਼ੀ ਕਰੀ ਜਾਓ, ਸਾਨੂੰ ਕੀ ਪਰਵਾਹ ਉਹਦੀ? ਤੁਸੀਂ ਸਟੇਜ ਦੇ ਉੱਤੋਂ ਪੀਸੀ ਸਰਕਾਰ ਵਾਂਗੂ ਜਾਦੂ ਦਿਖਾਓ।
ਅਸੀਂ ਤਾਂ ਦੇਖੋ ਹੁਣ ਮੈਨੂੰ ਨਾ ਕਹੋ, ਮੈਨੂੰ ਨਾ ਕਹੋ ਵੀ ਮੈਂ
ਮੈਂ ਤਾਂ ਦੇਖੋ ਜੀ, ਮੈਂ ਤੁਹਾਨੂੰ ਹੀ ਕਹੂੰਗਾ, ਉਹ ਬਾਈਬਲ ਦੇ ਨਾਂ ਦੇ ਉੱਤੇ ਕੂੜ ਪ੍ਰਚਾਰ ਕਰ ਰਿਹਾ, ਜਿਹਦੇ ਚੋਂ ਮਾੜਾ ਜਿਹਾ ਹੱਥ ਐ ਮਾਰਦਾ, ਜਨਤਾ ਮਗਰ ਡਿੱਗਦੀ ਫਿਰਦੀ ਆ।
ਮੈਂ ਕਹਿ ਰਿਹਾ ਕਿਹੜਾ ਕੂੜ ਪ੍ਰਚਾਰ ਕੀਤਾ ਜੀ?
ਤੁਸੀਂ ਅੱਜ ਕੈਮਰੇ ਤੇ ਕਹਿ ਦਿਓ ਕਿ ਪ੍ਰਸ਼ਾਦ ਲੈਣ ਖਾਣ 'ਚ ਕੋਈ ਮਨਾਹੀ ਨਹੀਂ, ਕਹਿ ਦਿਓ
ਪਵਿੱਤਰ ਸ਼ਾਸਤਰ ਬਾਈਬਲ ਦੇ ਅੰਦਰ ਲਿਖਿਆ ਹੋਇਆ ਕਿ ਨਹੀਂ ਖਾਣਾ।
ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਪ੍ਰਸ਼ਾਦ ਨਹੀਂ
ਕਿ ਪ੍ਰਸ਼ਾਦ ਨਹੀਂ ਖਾਣਾ।
ਬਿਲਕੁਲ ਬਿਲਕੁਲ ਜੀ।
ਖਾਣਾ, ਤੇ ਤੁਸੀਂ ਇਹ ਦੱਸੋ ਵੀ ਜੋ ਕੁਝ ਤੁਸੀਂ ਕੂੜ ਪ੍ਰਚਾਰ ਸਾਡੇ ਗੁਰੂਆਂ ਨੂੰ, ਸਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਪਾਸਟਰ ਬਲਜਿੰਦਰ ਸਿੰਘ ਬਾਰੇ। ਉਹਨਾਂ ਨੂੰ ਪਿਛਲੇ ਦਿਨੀ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਕਿਉਂਕਿ ਉਹਨਾਂ ਦੇ ਉੱਤੇ ਇੱਕ ਬਲਾਤਕਾਰ ਦਾ ਕੇਸ ਚੱਲਦਾ ਸੀ। ਤੇ ਅਜਿਹੇ ਹੀ ਕਈ ਪਾਸਟਰਾਂ ਬਾਰੇ ਆਪਾਂ ਗੱਲ ਕਰਦੇ ਹਾਂ ਜੋ ਕਿ ਇੱਕ ਸ਼ੂਸ਼ਾ ਨਾਲ ਲੋਕਾਂ ਨੂੰ ਭ੍ਰਮਿਤ ਕਰ ਰਹੇ ਹਨ, ਲੋਕਾਂ ਦਾ ਦਿਮਾਗ ਖਰਾਬ ਕਰ ਰਹੇ ਹਨ। ਤੇ ਅਜਿਹੇ ਲੋਕਾਂ ਦੀ ਮਾਨਸਿਕਤਾ ਵੀ ਬਹੁਤ ਗੰਦੀ ਹੋ ਚੁੱਕੀ ਹੈ ਕਿ ਉਹ ਜਾਂਦੇ ਹੀ ਉਹਨਾਂ ਕੋਲ ਹਨ, ਉਹਨਾਂ ਨੂੰ ਸਮਝ ਨਹੀਂ ਆ ਰਹੀ ਹੈ ਕਿ ਇਹ ਹੋ ਕੀ ਰਿਹਾ ਹੈ। ਤੇ ਅਜਿਹੇ ਪਾਸਟਰਾਂ ਬਾਰੇ ਅੱਜ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਇਹਨਾਂ ਵੀਰਾਂ ਨੇ, ਤੇ ਤੁਸੀਂ ਧਿਆਨ ਨਾਲ ਸੁਣੋ ਤੇ ਇਹ ਪਾਸਟਰਾਂ ਦੀ ਅਸਲ ਕਰਤੂਤ ਕੀ ਹੈ।
ਤੁਸੀਂ ਪ੍ਰਸ਼ਾਦ ਦੀ ਤੁਲਨਾ ਸ਼ਰਾਬ ਨਾਲ, ਨਾਨ ਵੈਜ ਨਾਲ ਨਹੀਂ ਕਰ ਸਕਦੇ। ਗਲਤ ਆ ਇਹ ਗੱਲ, ਗਲਤ ਆ।
ਮੈंने ਪਹਿਲਾਂ ਕਿਹਾ, ਮੈंने ਪਹਿਲਾਂ ਕਿਹਾ ਇਹ ਪ੍ਰਸ਼ਾਦ ਬਾਰੇ ਗੱਲ ਨਹੀਂ ਹੈ।
ਨਾ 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 ਨਾ, ਗਲਤ ਗੱਲ ਆ ਇਹ।
ਚਲੋ ਮਾਫ ਕਰੋ, ਮਾਫ ਕਰੋ।
ਆਹ ਕੀ ਐਗਜ਼ਾਮਪਲ ਹੋਈ ਵੀ ਪ੍ਰਸ਼ਾਦ ਨੂੰ ਤੁਸੀਂ ਨਾਨ ਵੈਜ ਨਾਲ? ਤੁਸੀਂ ਆਪਦਾ ਧਰਮ 'ਚ ਤੁਸੀਂ ਬਾਈਬਲ ਦੇ ਅਕੋਰਡਿੰਗ ਜੋ ਮਰਜ਼ੀ ਕਰੀ ਜਾਓ, ਸਾਨੂੰ ਕੀ ਪਰਵਾਹ ਉਹਦੀ? ਤੁਸੀਂ ਸਟੇਜ ਦੇ ਉੱਤੋਂ ਪੀਸੀ ਸਰਕਾਰ ਵਾਂਗੂ ਜਾਦੂ ਦਿਖਾਓ।
ਅਸੀਂ ਤਾਂ ਦੇਖੋ ਹੁਣ ਮੈਨੂੰ ਨਾ ਕਹੋ, ਮੈਨੂੰ ਨਾ ਕਹੋ ਵੀ ਮੈਂ
ਮੈਂ ਤਾਂ ਦੇਖੋ ਜੀ, ਮੈਂ ਤੁਹਾਨੂੰ ਹੀ ਕਹੂੰਗਾ, ਉਹ ਬਾਈਬਲ ਦੇ ਨਾਂ ਦੇ ਉੱਤੇ ਕੂੜ ਪ੍ਰਚਾਰ ਕਰ ਰਿਹਾ, ਜਿਹਦੇ ਚੋਂ ਮਾੜਾ ਜਿਹਾ ਹੱਥ ਐ ਮਾਰਦਾ, ਜਨਤਾ ਮਗਰ ਡਿੱਗਦੀ ਫਿਰਦੀ ਆ।
ਮੈਂ ਕਹਿ ਰਿਹਾ ਕਿਹੜਾ ਕੂੜ ਪ੍ਰਚਾਰ ਕੀਤਾ ਜੀ?
ਤੁਸੀਂ ਅੱਜ ਕੈਮਰੇ ਤੇ ਕਹਿ ਦਿਓ ਕਿ ਪ੍ਰਸ਼ਾਦ ਲੈਣ ਖਾਣ 'ਚ ਕੋਈ ਮਨਾਹੀ ਨਹੀਂ, ਕਹਿ ਦਿਓ
ਪਵਿੱਤਰ ਸ਼ਾਸਤਰ ਬਾਈਬਲ ਦੇ ਅੰਦਰ ਲਿਖਿਆ ਹੋਇਆ ਕਿ ਨਹੀਂ ਖਾਣਾ।
ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਪ੍ਰਸ਼ਾਦ ਨਹੀਂ
ਕਿ ਪ੍ਰਸ਼ਾਦ ਨਹੀਂ ਖਾਣਾ।
ਬਿਲਕੁਲ ਬਿਲਕੁਲ ਜੀ।
ਖਾਣਾ, ਤੇ ਤੁਸੀਂ ਇਹ ਦੱਸੋ ਵੀ ਜੋ ਕੁਝ ਤੁਸੀਂ ਕੂੜ ਪ੍ਰਚਾਰ ਸਾਡੇ ਗੁਰੂਆਂ ਨੂੰ, ਸਾਡੇ ਈਸ਼ਟਾਂ ਨੂੰ ਤੁਸੀਂ ਜਿਹੜਾ ਸ਼ੈਤਾਨ ਸ਼ਬਦ ਵਰਤਦੇ ਹੋ, ਹੈ ਤੁਸੀਂ ਦੱਸੋ ਵੀ ਉਹ ਨਹੀਂ ਹੁੰਦਾ ਹੋਊਗਾ?
ਅਗਰ ਤੁਹਾਨੂੰ ਇੱਕ ਵੀ ਵੀਡੀਓ ਐਸਾ ਮਿਲ ਗਿਆ ਬ੍ਰਦਰ ਜੀ, ਅਗਰ ਇੱਕ ਵੀ ਵੀਡੀਓ ਐਸਾ ਮਿਲ ਗਿਆ, ਤੁਸੀਂ ਕੋਈ ਵੀ ਕਾਰਵਾਈ ਨਹੀਂ ਜੀ, ਨਹੀਂ ਨਾ।
ਇਸ ਤੋਂ ਵੱਡੀ ਕੱਟੜਤਾ ਵਾਲੀ ਗੱਲ ਕੀ ਹੋਊਗੀ ਮਹਾਰਾਜ? ਤੁਸੀਂ ਤੁਸੀਂ ਔਨ ਕੈਮਰਾ ਇਹ ਗੱਲ ਕਹਿ ਰਹੇ ਹੋ ਕਿ ਪ੍ਰਸ਼ਾਦ ਨਹੀਂ ਲੈਣਾ। ਕਿ ਬਰਜਿੰਦਰ ਪਾਸਟਰ ਉੱਥੇ ਰੋਣ ਲੱਗ ਗਿਆ। ਉਹ ਬੀਂਗਾ ਪਾਸਟਰ ਉੱਥੇ ਖੜਾ ਸੀ ਨਾ, ਆਪਣੇ ਪ੍ਰਚਾਰ ਦੇ ਵਿੱਚ ਵੀ ਕਹਿ ਰਿਹਾ ਸੀ ਵੀ ਮੈਂ ਠੀਕ ਠਾਕ ਹਾਂ, ਮੈਂ ਕੁਝ ਨਹੀਂ ਕੀਤਾ। ਉਹ ਔਨ ਸਟੇਜ ਇਹ ਚੀਜ਼ਾਂ ਬੋਲ ਰਿਹਾ ਸੀ ਨਾ, ਔਨ ਰੈਕੋਰਡ ਨੇ ਨਾ ਪਿਛਲੇ ਕੁਝ ਦਿਨਾਂ ਦੀਆਂ। ਕੋਰਟ ਦੇ ਵਿੱਚ ਕਹਿੰਦੇ ਰੋਣ ਲੱਗ ਗਿਆ, ਮੇਰੀ ਲੱਤ ਚ ਰਾੜ ਪਈ ਆ, ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਤੇ ਰਹਿਮ ਕੀਤਾ ਜਾਏ, ਫਲਾਂ ਫਲਾਂ। ਕੀ ਅੱਜ ਕੋਈ ਵੀ ਐਸਾ ਯੰਤਰ ਮੰਤਰ ਉਹਦਾ ਤੰਤਰ ਨਹੀਂ ਚੱਲਿਆ?
ਬਿਲਕੁਲ ਸਹੀ ਗੱਲ ਹੈ ਦੀ। ਤਾਂ ਉਸ ਟਾਈਮ ਪਾਸਟਰ ਬਲਜਿੰਦਰ ਸਿੰਘ ਜੱਜ ਉੱਤੇ ਉਹ ਟੂਣਾ ਕਰ ਦਿੰਦਾ ਤੇ ਜੱਜ ਉਸ ਨੂੰ ਸਜ਼ਾ ਮਾਫ ਕਰ ਦਿੰਦਾ। ਤੇ ਸਟੇਜਾਂ ਉੱਤੇ ਆਪਾਂ ਦੇਖਦੇ ਹੀ ਹਾਂ ਕਿ ਕਿਸ ਤਰ੍ਹਾਂ ਇਹ ਸ਼ੂ ਕਰਦੇ ਹਨ ਤੇ ਸਾਰੇ ਲੋਕ ਡਿੱਗ ਪੈਂਦੇ ਹਨ। ਇਹ ਬਿਲਕੁਲ ਘਟੀਆ ਕਿਸਮ ਦਾ ਇਹਨਾਂ ਨੇ ਪਖੰਡਵਾਦ ਤੋਰਿਆ ਹੋਇਆ ਹੈ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਅੰਧ ਵਿਸ਼ਵਾਸੀ ਲੋਕਾਂ ਨੂੰ ਵੀ ਇਹ ਗੱਲਾਂ ਸਮਝ ਲੈਣੀਆਂ ਚਾਹੀਦੀਆਂ ਹਨ ਕਿ ਇਸ ਤਰ੍ਹਾਂ ਕਿਸੇ ਦਾ ਕੋਈ ਭਲਾ ਨਹੀਂ ਹੁੰਦਾ। ਵਾਕਈ ਹੀ ਵੱਡੇ ਚੈਲੰਜ ਪਾਸਟਰ ਦੇ ਸਾਹਮਣੇ ਰੱਖੇ ਸਨ, ਪਰ ਉਸ ਨੂੰ ਇੱਕ ਵੀ ਜਵਾਬ ਨਹੀਂ ਆਇਆ ਕਿ ਉਹ ਉਹਨਾਂ ਦੇ ਸਾਹਮਣੇ ਮਰੀਜ਼ ਰੱਖ ਦੇਣਗੇ ਤੇ ਉਹ ਮਰੀਜ਼ਾਂ ਨੂੰ ਠੀਕ ਕਰਕੇ ਦੇਖਣ ਜਾਂ ਤੋਰਨ ਤਾਂ ਉਹ ਉਹਨਾਂ ਦੀ ਗੱਲ ਨੂੰ ਮੰਨ
ਉੱਥੇ ਉਹਨੇ ਕੋਈ ਛੂਛਾ ਨਹੀਂ ਕੀਤੀ ਵੀ ਜੱਜ ਪਿੱਛੇ ਨੂੰ ਡਿੱਗ ਪੈਂਦਾ ਤੇ ਕਹਿੰਦਾ ਪਾਸਟਰ ਸਾਹਿਬ ਆਹ ਚੱਕੋ, ਤੁਹਾਡੇ ਹੱਕ 'ਚ ਫੈਸਲਾ, ਤੁਸੀਂ ਬਿਲਕੁਲ ਸਹੀ ਹੋ ਤੇ ਆਪਦੇ ਘਰੇ ਜਾਂਦੇ ਲੱਗੋ।
ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਹੋ ਗਏ।
ਕਿਉਂ ਨਾ ਆਪਾਂ ਪਾਸਟਰ ਇਕੱਠੇ ਕਰਕੇ ਤੇ ਉਹਨਾਂ ਨੂੰ ਵੀ ਕੋੜੇ ਮਰਵਾਈਏ ਤੇ ਕੀ ਪਤਾ ਸਾਰੇ ਚੰਗੇ ਹੋ ਜਾਣ। ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ, ਸਾਨੂੰ ਤਾਂ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ ਪੰਜਾਹ ਪੰਜਾਹ ਕੋੜੇ, ਛਿੱਲ ਦਿਓ ਸਾਡਾ ਸਰੀਰ, ਛਿੱਲ ਦਿਓ, ਆਪੀ ਸਾਰੇ ਤੁਸੀਂ ਚੰਗੇ ਹੋ ਜਾਓਗੇ। ਉਹ ਛੂਛਾ ਕਰਨ ਦੀ ਤਾਂ ਲੋੜ ਨਹੀਂ ਨਾ।
टाई पहन करके जादू टोना दिखाने वाले।
पादरी बजिंदर सिंह को
महिला से दुष्कर्म केस में।
उम्र कैद की सजा सुनाई है।
ਤੁਹਾਡੇ ਤਾਂ ਆਪਦੇ ਪਾਦਰੀ ਪਾਪ ਕਰੀ ਜਾਂਦੇ ਆ, ਉਹ ਰੇਪ ਕਰੀ ਜਾਂਦੇ ਆ, ਹੁਣ ਸਜ਼ਾ ਅੱਜ ਹੀ ਸਜ਼ਾ ਮਿਲੀ ਆ ਉਹਨੂੰ, ਠੀਕ ਆ। ਤੁਹਾਡੇ ਪੋਪ ਦੇ ਉੱਤੇ ਬੱਚਿਆਂ ਨਾਲ ਫਿਜ਼ੀਕਲ ਅਬਿਊਜ਼ ਕਰਨ ਦਾ ਜਿਹੜੇ ਸੀ, ਤੁਸੀਂ ਮੈਨੂੰ ਐਂ ਦੱਸੋ ਵੀ ਫਿਰ ਪਾਪ ਵਧਿਆ ਕਿ ਘਟਿਆ?
ਪ੍ਰਭੂ ਯੀਸ਼ੂ ਮਸੀਹ ਜੀ ਨੇ ਕਿਹਾ ਕਿ ਜਿਹੜਾ ਹੱਲ ਤੇ ਹੱਥ ਰੱਖ ਕੇ ਪਿੱਛੇ ਦੇਖਦਾ ਉਹ ਮੇਰੇ ਕਾਬਿਲ ਨਹੀਂ ਹੈ। ਤੁਸੀਂ ਪਰਮੇਸ਼ਵਰ ਦੇ
ਤੁਸੀਂ ਇਹ ਕਹਿ ਰਹੇ ਹੋ ਕਿ ਹਲ ਤੇ ਹੱਥ ਰੱਖ ਕੇ ਪਿੱਛੇ ਦੇਖਣਾ ਸਹੀ ਨਹੀਂ ਆ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਧਰਮ ਚੋਂ ਸੀ ਉਹ ਗਲਤ ਸੀ?
ਜਾਣਗੇ। ਪਰ ਉਹ ਮੰਨਣ ਵੀ ਕਿਵੇਂ, ਕਿਉਂਕਿ ਅਜਿਹਾ ਹੁੰਦਾ ਹੀ ਕੁਛ ਨਹੀਂ ਹੈ। ਜੋ ਕੰਮ ਸਾਡੇ ਡਾਕਟਰਾਂ ਨੇ ਕਰਨਾ ਹੈ, ਉਹ ਇਸ ਤਰ੍ਹਾਂ ਦੇ ਪਾਸਟਰ ਆਪਣੀ ਦੁਕਾਨਦਾਰੀ ਨੂੰ ਤੋਰਨ ਲਈ ਕਰਦੇ ਹਨ ਤੇ ਪਵਿੱਤਰ ਜੋ ਉਹਨਾਂ ਦਾ ਬਾਈਬਲ ਹੈ ਉਸ ਨੂੰ ਵੀ ਇਹ ਬਦਨਾਮ ਕਰ ਰਹੇ ਹਨ ਤੇ ਹੋਰ ਪ੍ਰਚਾਰਾਂ ਨੂੰ ਉਹ ਕੂੜ ਪ੍ਰਚਾਰ ਦੱਸਦੇ ਹਨ। ਇੱਥੇ ਕੋਈ ਵੀ ਧਰਮ ਮਾੜਾ ਨਹੀਂ ਹੈ, ਸਾਰੇ ਧਰਮਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਪਰ ਸਾਨੂੰ ਕਿਸੇ ਵੀ ਧਰਮ ਦੀ ਵਿਰੋਧਤਾ ਨਹੀਂ ਕਰਨੀ ਚਾਹੀਦੀ। ਜਿਸ ਧਰਮ ਵਿੱਚ ਇਨਸਾਨੀਅਤ ਦਾ ਨਾਅਰਾ ਹੈ, ਜੀਓ ਤੇ ਜੀਣ ਦਿਓ ਦਾ ਨਾਅਰਾ ਹੈ, ਉਸ ਧਰਮ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਜਿਸ ਧਰਮ ਨਾਲ ਸਾਨੂੰ ਕੋਈ ਸੇਧ ਮਿਲਦੀ ਹੈ, ਉਸ ਧਰਮ ਦੀ ਸਾਨੂੰ ਬਿਲਕੁਲ ਇੱਜ਼ਤ ਕਰਨੀ ਚਾਹੀਦੀ ਹੈ। ਪਰ ਸਾਨੂੰ ਇਹ ਦੇਖ ਲੈਣਾ ਚਾਹੀਦਾ ਹੈ ਕਿ ਉਸ ਵਿੱਚ ਇਨਸਾਨੀਅਤ ਦਾ ਕਿੰਨਾ ਭਲਾ ਹੋ ਰਿਹਾ ਹੈ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸਾਨੂੰ ਚੰਗੀ ਸੇਧ ਮਿਲਦੀ ਹੈ ਤੇ ਸਾਨੂੰ ਜ਼ਿੰਦਗੀ ਜਿਉਣ ਦੇ ਰਾਹ ਦੱਸੇ ਹੋਏ ਹਨ ਤੇ ਉਸ ਵਿੱਚ ਕੋਈ ਸ਼ੂਸ਼ਾ ਜਾਂ ਕੋਈ ਟੂਣਾ ਟਾਮਣਾ ਅਜਿਹੀਆਂ।
ਪੂਰੀ ਗਰੰਟੀ ਚੱਕੋ ਕਿ ਸਾਡੇ ਕੋਲ ਜਿਹੜੇ ਵੀ ਪੀੜਤ ਲੋਕ ਆਣਗੇ, ਇੱਕ ਵੀ ਨਹੀਂ ਮਰੇਗਾ।
ਮੈਂ ਕੈਮਰਿਆਂ ਦੇ ਅੱਗੇ ਅਨਮੋਲ ਕਵਾਤਰਾ ਦੇ ਪੋਡਕਾਸਟ ਦੇ ਵਿੱਚ ਪਾਦਰੀ ਸਾਹਿਬ ਦੇ ਅੱਗੇ ਔਨ ਟੇਬਲ ਇਹ ਗੱਲ ਕਹਿਣਾ, ਮੈਂ ਸਿਰਫ ਚਾਰ ਮਰੀਜ਼ ਲੈ ਕੇ ਆਉਂਗਾ, ਮੇਰੇ ਮਰੀਜ਼ ਠੀਕ ਕਰੋ।
ਮੈਂ ਤੁਹਾਡਾ ਚੇਲਾ ਬਣ ਜਾਊਂਗਾ, ਇਹਨੂੰ ਵੀ ਬਣਾ ਲੂੰਗਾ। ਹੋਰ ਦੱਸੋ। ਇੱਕ ਕੰਮ ਕਰਦੇ ਆ ਆਪਾਂ, ਤੁਸੀਂ ਨਾ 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 ਅਸੀਂ ਦੋ ਨਹੀਂ ਹੈਗੇ।
ਮੈਨੂੰ ਪਤਾ ਤੁਸੀਂ ਦੋ ਹੋ, ਮੈਨੂੰ ਪਤਾ ਤੁਸੀਂ ਦੋ ਹੋ। ਅਸੀਂ ਕਈ ਚਰਚਿਸ ਦੇ ਅੰਦਰ ਪਰਮੇਸ਼ਵਰ ਦਾ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਸੀ ਵੀ ਤੁਹਾਨੂੰ ਸਵਰਗ ਦੇ ਵਿੱਚ ਪੱਕੀ ਟਿਕਟ ਮਿਲੇਗੀ। ਇਹ ਉਸ ਸਮੇਂ ਹੋਇਆ ਸੀ
ਸਾਡਾ ਲਾਸਟ ਕਰਾਊਨ ਪ੍ਰਿੰਸ ਮਹਾਰਾਜਾ ਦਲੀਪ ਸਿੰਘ, ਚੌਦਾਂ ਸਾਲ ਦੀ ਉਮਰ ਸੀ, ਚੱਕ ਕੇ ਲੈ ਗਏ। ਮੈਂ ਕਹਿੰਦਾ ਵੀ ਉਹਨੂੰ ਬੰਦੀ ਬਣਾਉਣਾ ਸੀ ਜਾਂ ਨਜ਼ਰਬੰਦ ਕਰਨਾ ਸੀ ਜਾਂ ਉਹਨੂੰ ਲਿਜਾਣਾ
ਚੀਜ਼ਾਂ ਤੋਂ ਸਾਨੂੰ ਦੂਰ ਰੱਖਿਆ ਹੈ ਤੇ ਸਾਨੂੰ ਚੰਗੀ ਸੇਧ ਮਿਲਦੀ ਹੈ। ਤੇ ਇਹ ਪਾਸਟਰ ਸਾਨੂੰ ਕਿਸ ਤਰ੍ਹਾਂ ਦਾ ਸੰਦੇਸ਼ ਦੇ ਰਹੇ ਹਨ ਕਿ ਲੋਕਾਂ ਦਾ ਇਸ ਤਰ੍ਹਾਂ ਹੀ ਭਲਾ ਹੋ ਜਾਏਗਾ। ਇਸ ਤਰ੍ਹਾਂ ਦਾ ਭਲਾ ਨਹੀਂ ਹੁੰਦਾ ਭਾਈ। ਇਸ ਵੀਡੀਓ ਦੇ ਵਿੱਚ ਪਾਸਟਰਾਂ ਦੀ ਖੂਬ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ ਕਿ ਉਹ ਕਿਸ ਤਰ੍ਹਾਂ ਲੋਕਾਂ ਨੂੰ ਠੱਗ ਰਹੇ ਹਨ, ਭ੍ਰਮਿਤ ਕਰ ਰਹੇ ਹਨ, ਅੰਧ ਵਿਸ਼ਵਾਸਾਂ ਦੇ ਚੱਕਰਾਂ ਵਿੱਚ ਪਾ ਰਹੇ ਹਨ। ਇਸ ਵੀਰ ਦੇ ਪੋਡਕਾਸਟ ਵਿੱਚ ਉਹਨਾਂ ਨੇ ਇੱਕ ਵੱਡਾ ਚੈਲੰਜ ਰੱਖਿਆ ਸੀ ਕਿ ਉਹ ਇੱਕ ਵੀ ਮਰੀਜ਼ ਔਨ ਕੈਮਰਾ ਠੀਕ ਕਰ ਦੇਣ ਤਾਂ ਉਹ ਉਹਨਾਂ ਦੀ ਲੱਤ ਥੱਲੋਂ ਜਾਂ ਫਿਰ ਉਹਨਾਂ ਦੇ ਚੇਲੇ ਬਣ ਜਾਣਗੇ। ਤੇ ਬੜਾ ਵੱਡਾ ਚੈਲੰਜ ਸੀ ਇਹ, ਤੇ ਉਹ ਪਾਸਟਰ ਨੂੰ ਇੱਕ ਵੀ ਗੱਲ ਨਹੀਂ ਔੜੀ ਤੇ ਉਸਨੇ ਇਹ ਚੈਲੰਜ ਨੂੰ ਐਕਸੈਪਟ ਨਹੀਂ ਕੀਤਾ। ਤਾਂ ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਉਹ ਬਿਲਕੁਲ ਝੂਠਾ ਪ੍ਰਚਾਰ ਕਰ ਰਹੇ ਹਨ, ਕੂੜ ਪ੍ਰਚਾਰ ਕਰ ਰਹੇ ਹਨ, ਲੋਕਾਂ ਨੂੰ ਵਰਗਲਾ ਰਹੇ ਹਨ, ਲੋਕਾਂ ਨੂੰ ਅੰਧ ਵਿਸ਼ਵਾਸ ਦੇ ਚੱਕਰ ਵਿੱਚ ਪਾ ਰਹੇ ਹਨ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ, ਲੋਕਾਂ ਦੀ ਮਾਨਸਿਕਤਾ ਨਾਲ ਖੇਡਿਆ ਜਾ ਰਿਹਾ ਹੈ।
ਸੀ, ਉਹਦੇ ਗਲ 'ਚ ਵਾਲ ਕੱਟ ਕੇ ਉਹਦੇ ਗਲ 'ਚ ਕ੍ਰਾਸ ਪਾਉਣ ਦੀ ਕੀ ਲੋੜ ਸੀ?
ਕਿ ਜਿੱਥੇ ਤੁਸੀਂ ਗੱਲ ਕਹੀ ਵੀ ਮੱਥੇ ਤੇ ਹੱਥ ਰੱਖ ਕੇ ਛੂ ਛਾ ਛੂ ਛਾ, ਕੁਝ ਵੀ ਨਹੀਂ ਹੁੰਦਾ ਤੱਕ।
ਕਿਆ ਉਹ ਮੂਰਖ ਬਣਾ ਰਹੇ ਨੇ ਜਿਹੜੇ ਆ ਛੂ ਕਰਕੇ ਸੁੱਟ ਰਹੇ ਨੇ,
ਦੇਖੋ, ਨਹੀਂ ਨਹੀਂ, ਦੇਖੋ
ਅੰਕੁਰ ਨਰੂਲਾ ਝੂਠ
ਬਿਮਾਰੀਆਂ ਠੀਕ ਕਰ ਰਹੇ ਨੇ।
ਦੇਖੋ ਦੇਖੋ, ਮੈਂ
ਬੋਲਦਾ? ਅੰਕੁਰ ਨਰੂਲਾ ਬਾਈਬਲ ਦੇ ਨਾਂ ਤੇ ਝੂਠ ਬੋਲ ਰਿਹਾ? ਮੰਨਦੇ ਹੋ ਤੁਸੀਂ ਇਸ ਗੱਲ ਨੂੰ? ਤੁਸੀਂ ਸਾਨੂੰ ਇੱਕ ਛੋਟਾ ਜਿਹਾ ਕ੍ਰਿਸ਼ਮਾ ਦਿਖਾਣਾ। ਇੱਕ ਆਪਾਂ ਬਲੇਡ ਮੰਗਾਉਂਦੇ ਆ, ਠੀਕ ਹੈ ਜੀ, ਆਪਦੇ ਹੱਥ ਤੇ ਚੀਰਾ ਲਾਓ, ਉਹਨੂੰ ਕਰ ਦਿਓ।
ਹੂੰ ਹੂੰ
ਉਹ ਤਾਂ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ।
ਹੂੰ
ਉਹ ਤਾਂ ਜੇ ਆਪਾਂ ਨਹੀਂ ਵੀ ਸੈੱਟ ਹੋਊਗਾ ਤਾਂ ਆਪਾਂ ਨਾਲ ਦੀ ਪੱਟੀ ਲਪੇਟ ਦਿਆਂਗੇ।
ਦੇਖੋ ਦੇਖੋ ਦੇਖੋ, ਗੱਲ ਪਤਾ ਕੀ ਹੈ?